ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਆ ਬੀਜੇ ਨਾਲ ਖੇਤ। ਇਹ ਉਹ ਦੇਖੋ, ਬੀਜਾ ਚੜ੍ਹਾਈ ਜਾਂਦਾ ਲਿਫਾਫਾ। ਇਹ ਤੋਂ ਬਾਅਦ ਆਪਾਂ ਪਾਣੀ ਲਾਉਣਾ ਗਾ ਖੇਤ ਨੂੰ, ਕਣਕ ਨੂੰ ਪਾਣੀ ਲਾਉਣਾ। ਬੀਜਾ ਕਹਿੰਦਾ ਵੀ ਆ ਚੱਲੀਏ ਖੇਤ, ਮੈਂ ਚੱਲ ਵੀ ਆਪਾਂ ਚੱਲੇ ਆਉਂਦੇ ਆ। ਇਹ ਅਸੀਂ ਆ ਗਏ ਸੀਗੇ ਤੇ ਇਹ ਲਿਫਾਫਾ ਚੱਕ ਕੇ ਲਿਆਂਦਾ ਕੋਠੇ ਚੋਂ। ਹੁਣ ਲਿਫਾਫਾ ਚੜ੍ਹਾਈ ਜਾਂਦਾ ਬੀਜਾ ਸੇਠ। ਤੇ ਹੁਣ ਆ ਗੇਟ ਵਾਲ ਖੋਲ੍ਹੀ ਜਾਂਦੇ ਆ। ਗੇਟ ਵਾਲ ਇਹ ਖੋਲ੍ਹਣਾ ਪੈਂਦਾ ਇਹ?
ਹਾਂ।
ਅੱਛਾ।
ਰੈਂਚ।
ਇਹਦਾ ਜਿਹੜਾ ਉਹ ਸੀਗਾ, ਉਹ ਟੁੱਟ ਗਿਆ ਕਿ ਕੁੰਡਾ ਜਾਂ ਕੋਈ?
ਹਾਂ, ਉੱਤੋਂ ਟੁੱਟ ਗਿਆ, ਉਹ ਫਿਰ ਡਲਿਆਂ ਨਾਲ ਤੋੜਤਾ।
ਡਲਿਆਂ ਨਾਲ ਟੁੱਟ ਗਿਆ। ਅੱਛਾ, ਇਹਨੂੰ ਖੋਲ੍ਹ ਲੱਗਣਾ ਹੁਣ। ਖੋਲ੍ਹਤਾ ਗੇਟ ਵਾਲ ਦਾ ਬਾਈ ਕੇਰਾਂ। ਗੇਟ ਵਾਲ ਖੋਲ੍ਹਤਾ, ਹੁਣ ਲਿਫਾਫਾ ਚੰਗੀ ਤਰ੍ਹਾਂ ਚੜ੍ਹਾਵਾਂਗੇ। ਲਿਫਾਫਾ ਚੜ੍ਹਾ ਕੇ ਫੇਰ ਉਸ ਤੋਂ ਬਾਅਦ ਪਾਣੀ ਛੱਡਾਂਗੇ ਇੱਧਰ। ਇਹ ਇੱਧਰੋਂ ਬੰਨ੍ਹ ਥੋੜ੍ਹਾ ਜਿਹਾ ਨੀਵਾਂ ਗਾ ਤੇ ਕਣਕ ਦੇ ਵਿੱਚ ਪਾਣੀ ਛੱਡਣਾ। ਬੰਨ੍ਹ ਕੱਢਤਾ ਬਸ ਇੱਧਰ ਕਣਕ ਨੂੰ ਕਰਤਾ ਮੂੰਹਾਂ ਬਾਈ। ਤੇ ਬਸ ਹੁਣ ਮੋਟਰ ਛੱਡਾਂਗੇ 5 ਕੁ ਮਿੰਟਾਂ ਤੱਕ। ਕੇਰਾਂ ਮੂੰਹਾਂ ਮਾਹਾਂ ਜਿਹਾ ਕਰ ਦਈਏ ਬਸ। ਤੇ ਹੁਣ ਮੋਟਰ ਛੱਡਣ ਲੱਗਿਆ ਬਾਈ, ਤੇ ਆਹ ਦੇਖੋ ਕੋਠੇ ਦੇ ਵਿੱਚ ਆ ਗਏ, ਮੋਟਰ ਛੱਡਤੀ ਹੈ। ਦੇਖੋ ਸੇਠ ਨੇ। ਤੇ ਚੱਲ ਪਈ ਹੈ ਮੋਟਰ, ਤੁਹਾਨੂੰ ਦਿਖਾਉਣੇ ਆ ਆਪਾਂ। ਪਾਣੀ ਦੇਖੋ, ਇੱਕ ਵਾਰੀ ਕਹਿੰਦਾ ਲਿਆਈ ਜਾਂਦਾ ਗਾ ਪਾਣੀ ਦੀ ਮੋਟਰ ਚੱਲ ਪਈ ਆ। ਆਹ ਦੇਖੋ, ਹੁਣ ਸਹੀ ਆ ਗਿਆ ਚਿੱਟਾ ਪਾਣੀ, ਵਧੀਆ ਪਾਣੀ ਆ ਰਿਹਾ, ਬਹੁਤ ਵਧੀਆ ਆ ਰਿਹਾ। ਤੇ ਉਹ ਬੀਜਾ ਸੇਠ ਲਿਫਾਫਾ ਸਿੱਧਾ ਕਰੀ ਜਾਂਦਾ ਗਾ, ਲਿਫਾਫਾ ਥੋੜ੍ਹਾ ਜਿਹਾ ਟੇਢਾ ਹੋ ਗਿਆ ਉਹ ਪਾਣੀ ਦਾ ਕਰਕੇ। ਆਹ ਦੇਖੋ, ਪਾਣੀ ਆਉਣ ਲੱਗ ਗਿਆ ਬਾਈ ਤਾਹਾਂ ਤੋਂ। ਪਾਈਪ ਪਾ ਕੇ ਲਿਆਂਦੀ ਹੈ ਤਾਹਾਂ ਤੋਂ ਤੇ ਪਾਣੀ ਆਈ ਜਾਂਦਾ ਗਾ ਤੇ ਕਣਕ ਦੇ ਵਿੱਚ ਪੈਣ ਲੱਗ ਗਿਆ ਪਾਣੀ। ਉਹ ਪਈ ਜਾਂਦਾ ਕਣਕ ਦੇ ਵਿੱਚ। ਤੇ ਉਹ ਉੱਥੇ ਥੋੜ੍ਹਾ ਜਿਹਾ ਲਿਫਾਫੇ ਦੇ ਮੂਹਰੇ ਬੰਨ੍ਹ ਲੱਗਿਆ ਹੋਇਆ, ਉਹ ਕੱਢਦੇ ਆ। ਇੱਥੋਂ ਲਿਫਾਫਾ ਥੋੜ੍ਹਾ ਜਿਹਾ ਵਿੰਗਾ ਹੁੰਦਾ ਸੀ, ਆਪਾਂ ਸਹੀ ਕਰਤਾ, ਇਹਦੇ ਮੂਹਰੇ ਆਪਾਂ ਟੰਬਾ ਲਾਤਾ ਗਾ। ਤੇ ਹੁਣ ਪਾਣੀ ਸਹੀ ਚੱਲ ਰਿਹਾ ਇੱਕ ਵਾਰੀ। ਤੇ ਇੱਧਰ ਗੰਢੇ ਲਾਏ ਹੋਏ ਆ, ਦੇਖੋ। ਇੱਧਰ ਪਾਲਕ, ਮੇਥੇ ਤੇ ਗੰਢੇ, ਧਨੀਆ, ਸਾਰਾ ਕੁਝ ਲਾ ਰੱਖਿਆ। ਬਹੁਤ ਵਧੀਆ ਹੋਇਆ ਪਿਆ ਗਾ। ਮੂਲੀਆਂ ਪੱਟ ਲਾ, ਪੱਟ ਲਾ ਕੇਰਾਂ। ਤੇ ਗੰਢੇ ਥੋੜ੍ਹੇ ਜਿਹੇ ਘੱਟ ਨਿਕਲੇ ਆ ਤੇਰੇ, ਹਨਾ ਇਹ?
ਨਿਕਲ ਆਉਣਗੇ ਇਹ।
ਨਿਕਲ ਤਾਂ ਆਉਣਗੇ ਖੈਰ, ਥੋੜ੍ਹਾ ਪਾਣੀ ਪੂਣੀ ਲਾ ਦੇ ਇਹਨਾਂ ਨੂੰ।
ਲੇਟ ਕਰਨਗੇ ਨਾ ਇਹ।
ਹਾਂ, ਨਿਕਲ ਆਉਣਗੇ ਤਾਂ। ਤੇ ਭੂਕਾਂ ਜਿਹੀਆਂ ਉੱਤੋਂ ਜਿਹੀਆਂ ਮੱਚ ਗਈਆਂ ਇਹ, DAP ਪਾ ਦੀ ਬਸ, ਪਾਣੀ ਲਾ ਕੇ ਤੇ ਸਹੀ ਹੋ ਜਾਣਗੇ ਬਸ।
ਲਈਆਂ ਅਸੀਂ, ਆਹ ਦੇਖੋ, ਇੰਨੀਆਂ ਮੂਲੀਆਂ ਪੱਟ ਲਈਆਂ ਤੇ ਇਹਨਾਂ ਦੇ ਪਰੌਂਠੇ ਬਣਾ ਕੇ ਖਾਵਾਂਗੇ ਘਰੇ ਜਾ ਕੇ। ਪਾਣੀ ਲੱਗੀ ਜਾਂਦਾ ਕਣਕ ਨੂੰ ਬਾਈ। ਤੇ ਆਹ ਦੇਖੋ, ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ ਖੇਤ ਦਾ ਨਜ਼ਾਰਾ। ਬਹੁਤ ਹੀ ਵਧੀਆ ਆਨੰਦ ਆ ਰਿਹਾ ਖੇਤ ਆ ਕੇ। ਤੇ ਆਪਣੇ ਉਹ ਸਾਹਮਣੇ ਵਾਟਰ ਬਾਕਸ ਵਾਲੀਆਂ ਟੈਂਕੀਆਂ ਦੋ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਪਾਲਕ ਲੱਗਿਆ ਹੋਇਆ, ਅੱਗੇ ਮੇਥੇ, ਧਨੀਆ, ਗੰਢੇ, ਸਾਰਾ ਕੁਛ ਲਾਇਆ ਹੋਇਆ। ਤੇ ਇੱਧਰ ਅੱਗੇ ਪੈਟਰੋਲ ਪੰਪ ਆ ਜਾਂਦਾ। ਦੇਖੋ, ਆਪਾਂ ਹੁਣ ਤੁਹਾਨੂੰ ਪਾਣੀ ਦਿਖਾ ਦਿੰਦੇ ਹਾਂ ਕਿੱਧਰੋਂ ਆਉਂਦਾ ਗਾ ਪਾਣੀ। ਉਧਰ ਪਾਈਪ ਚੜ੍ਹੀ ਹੋਈ ਆ ਤੇ ਆਹ ਪਾਈਪ ਚੜ੍ਹਾ ਕੇ ਇੱਥੋਂ ਲਿਫਾਫਾ ਚੜ੍ਹਾ ਕੇ ਲਿਆਂਦਾ ਤੇ ਇੱਥੋਂ ਜਾ ਰਿਹਾ ਲਿਫਾਫਾ ਇੱਧਰ ਨੂੰ। ਇਹ ਦੇਖੋ, ਇੱਥੋਂ ਜਾ ਕੇ ਲਿਫਾਫਾ ਇੱਧਰੋਂ ਨੀਵੇਂ ਥਾਂ ਦੇ ਵਿੱਚ ਉਤਾਰਿਆ ਹੋਇਆ ਤੇ ਉਹ ਦੇਖੋ ਪਾਣੀ ਕਿਸ ਤਰ੍ਹਾਂ ਜਾ ਰਿਹਾ ਤੇ ਉਹ ਕਣਕ ਦੇ ਵਿੱਚ ਜਾਈ ਜਾਂਦਾ ਪਾਣੀ। ਤੇ ਬੀਜਾ ਸੇਠ ਉਹ ਗਿਆ, ਗੇੜਾ ਮਾਰਨ ਗਿਆ ਗਾ, ਤੁਹਾਨੂੰ ਆਪਾਂ ਜ਼ੂਮ ਕਰਕੇ ਦਿਖਾਉਣੇ ਆ। ਉਹ ਫਿਰਦਾ ਗੇੜਾ ਮਾਰਦਾ ਤੇ ਪਾਣੀ ਪੂਣੀ ਟੁੱਟ ਗਿਆ, ਉਹ ਬੰਨ੍ਹੀ ਜਾਂਦਾ, ਕੰਮ ਕਰੀ ਜਾਂਦਾ ਦੇਖੋ। ਤੇ ਆਹ ਵੇਖੋ ਪਾਣੀ ਆਈ ਜਾਂਦਾ ਗਾ। ਬਹੁਤ ਹੀ ਆਨੰਦ ਆ ਰਿਹਾ, ਖੇਤ ਆਏ ਆ। ਚੰਗੀ ਤਰ੍ਹਾਂ ਕੱਢ ਦੀਂ ਹੁਣ ਫਿਰ, ਚੰਗੀ ਤਰ੍ਹਾਂ ਕੱਢ ਦੇ, ਡੂੰਘੀ ਕੱਢ ਦੀਂ ਫਿਰ, ਜਿਹੜੀ ਕੋਈ ਮਾੜੀ ਮੋਟੀ ਭਰੀ ਫਿਰ ਉਹ ਵਿੱਚੋਂ ਹੋ ਜੂ, ਜਿਹੜੀ ਹੋਰ ਭਰੀ ਜਾਊਗੀ ਵਿੱਚ ਹੀ ਖਪਤ ਹੋ ਜੂਗੀ ਟੋਏ 'ਚ। ਬੰਨ੍ਹ ਲੱਗ ਗਿਆ ਸੀ ਮਿੱਟੀ ਦਾ। ਭੱਜ ਗਿਆ, ਭੱਜ ਕੇ ਪਾਣੀ ਟੁੱਟ ਗਿਆ। ਅੱਛਾ, ਫੇਰ?
ਫੇਰ ਕੀ, ਦੂਜੇ ਦੀ ਬਾਂਹ ਫੜ ਕੇ ਲੈ ਗਿਆ ਉਹਦੀ।
ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ ਕਰਾਂ, ਇੱਥੋਂ ਟੁੱਟ ਗਿਆ। ਬੰਨ੍ਹ ਦੇ ਕਰਾਂ, ਮਾਰ ਦੇ ਦੋ ਟੱਕ। ਧਰ ਦੇ, ਧਰ ਦੇ ਕਰਾਂ ਟੱਕ ਦਬਾ ਦਬ। ਬਸ ਵੱਜ ਗਿਆ ਹੁਣ ਤਾਂ। ਦੋ ਟੱਕ ਹੋਰ ਧਰ ਦੇ ਬਸ। ਪੋਚ ਦੇ ਦੇ ਬਸ, ਪੋਚ ਦੇ ਕਰਾਂ, ਫਿਰ ਟੁੱਟਦਾ ਨਹੀਂ। ਅਜੇ ਦੁਬਾਰਾ ਤਾਂ ਵੱਢਣਾ ਹੀ ਆ, ਆਪਾਂ ਇੱਧਰ ਹੀ ਵੱਢਣਾ ਹੈ। ਬਸ ਕੋਈ ਗੱਲ ਨਹੀਂ। ਇੱਧਰ ਦੀ ਲੋਕੇਸ਼ਨ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਦੇਖੋ ਮੋਟਰ। ਇੱਧਰ ਵੀ ਚਾਰ ਚੁਫੇਰੇ ਦੇਖ ਲਓ ਖੇਤ ਦਾ ਨਜ਼ਾਰਾ ਬਾਈ ਸਾਰੇ। ਉਧਰ ਸਰੋਂ ਖੜ੍ਹੀ ਆ। ਦੇਖੋ, ਇਹ ਟਿੱਬਿਆਂ ਵਾਲਾ ਪਾਸਾ ਹੈ, ਟਿੱਬੇ ਆ ਜਾਂਦੇ ਇੱਧਰ।
ਪਾਣੀ ਬਸ ਲੱਗ ਗਿਆ ਬਾਈ, ਤੇ ਹੁਣ ਮੈਂ ਕਿਆਰਾ ਦੇਖਣ ਜਾ ਰਿਹਾਗਾ ਤੇ ਦੇਖਦੇ ਆਂ ਵੀ ਕਿੰਨਾ ਕੁ ਲੱਗ ਗਿਆ। ਤੇ ਫਿਰ ਕਿਆਰਾ ਕੁਰਾ ਦੇਖ ਕੇ ਬਸ ਫਿਰ ਘਰ ਨੂੰ ਜਾਂਦੇ ਆਂਗੇ। ਤੇ ਬਸ ਆਹ ਕਿਆਰੀਆਂ ਨੂੰ ਪਾਣੀ ਲਾਈ ਜਾਂਦੇ ਆਂਗੇ ਤੇ ਥੋੜ੍ਹੀਆਂ ਜਿਹੀਆਂ ਰਹਿ ਗਈਆਂ, ਤਿੰਨ ਚਾਰ ਲਾਉਣ ਵਾਲੀਆਂ ਬਸ, ਤੇ ਲਾ ਕੇ ਬਸ ਘਰ ਨੂੰ ਚੱਲਾਂਗੇ। ਪਾਣੀ ਲੱਗ ਗਿਆ ਬਾਈ, ਹੁਣ ਆਪਾਂ ਮੋਟਰ ਬੰਦ ਕਰਦੇ ਆਂ ਬਸ ਅੰਦਰੋਂ। ਤੇ ਮੋਟਰ ਬੰਦ ਕਰਕੇ ਹੁਣ ਆਪਾਂ ਘਰੇ ਚੱਲਾਂਗੇ ਬਸ। ਮੋਟਰ ਆਪਾਂ ਬੰਦ ਕਰਤੀ ਆ, ਤੁਹਾਨੂੰ ਦਿਖਾ ਦਿੰਦੇ ਆਂ ਆਪਾਂ। ਚੱਕੋ ਜੀ, ਤੇ ਪਾਣੀ ਲੱਗ ਗਿਆ, ਹੁਣ ਆਪਾਂ ਘਰੇ ਜਾਵਾਂਗੇ। ਚੱਲ ਗਏ ਬਾਈ ਹੁਣ?
ਚਲੋ ਜੀ।
ਪਾਣੀ ਲੱਗ ਗਿਆ। ਹੋਰ ਚਲੋ ਬਸ, ਲਿਫਾਫਾ ਲਾਹ ਲਾ ਕਰਾਂ, ਲਿਫਾਫਾ ਲਾਹ ਕੇ ਤੇ ਉਹ ਕਮਰੇ ਵਿੱਚ ਰੱਖ ਕੇ ਲਾਹ ਲਾ ਬਾਈ ਕਰਾਂ, ਲਿਫਾਫਾ ਇਕੱਠਾ ਕਰ ਲਾ।
ਕੀ ਲਿਫਾਫਾ?
ਕਰ ਲਾ ਕਰਾਂ ਤਾਂ ਪਤਾ ਇਕੱਠਾ ਲਿਫਾਫਾ, ਚੱਲਦੇ ਆ। ਉੱਥੇ ਰੱਖ ਕੇ ਜਾਣਾ ਨਾ ਇਹ ਬਸ ਫੈਕਟਰੀ 'ਚ। ਕਸੀਆ ਚੱਕ ਲਾ ਤੇ ਮੂਲੀਆਂ ਮੈਨੂੰ ਫੜਾ ਦੇ ਤੇ ਕਸੀਆ ਚੱਕ ਲਾ।
ਤੂੰ ਐਂ ਕਰ, ਕਸੀਆ ਚੱਕ, ਮੈਨੂੰ ਜੋੜੇ।
ਹਾਂ, ਤੂੰ ਮੂਲੀਆਂ ਚੱਕ ਲਈ ਕਰਾਂ, ਜੋੜੇ ਜਾੜੇ ਪਾ ਲਾ ਦੋਨੇ।
ਉਹਨਾਂ ਦਾ ਡੰਡਾ ਡੁੰਡਾ ਸੰਭਾਲ ਦੇ ਕੇ।
ਡੰਡਾ ਡੁੰਡਾ ਸੰਭਾਲ ਦੇ ਕਰਾਂ ਉਹਨਾਂ ਦਾ ਸਾਰਾ ਕੁਛ, ਕੋਈ ਵੀ ਚੀਜ਼ ਬਾਹਰ ਨਾ ਰੱਖੀ ਹੁਣ। ਚੱਲ ਬਈ ਚੱਕ ਲਾ ਮੂਲੀਆਂ ਕਰਾਂ ਤੇ ਚੱਲ ਗਏ ਫਿਰ।
ਅੱਧੇ ਘੰਟੇ ਚ।
ਹੈਂ?
ਕਿੱਥੇ ਪੈ ਗਿਆ?
ਕੀ? ਘੰਟਾ ਲੱਗ ਗਿਆ ਪੂਰਾ ਘੰਟਾ, ਘੰਟੇ 'ਚ ਲੱਗ ਗਿਆ ਸਾਰਾ।
ਕੀ ਟਾਈਮ ਹੋ ਗਿਆ?
ਟਾਈਮ ਤਾਂ ਹੁਣ ਤਾਂ ਹੋ ਗਏ ਹੋਣਗੇ, ਮੈਨੂੰ ਲੱਗਦਾ ਵੀ 1:53 ਹੋ ਗਏ ਹੁਣ ਤਾਂ।
1:53?
ਤੇ ਹੋਰ?
10 ਮਿੰਟ ਬੰਦ ਕਰਨਾ ਹੋ ਗਏ?
ਹੋ ਗਏ ਹੋਣਗੇ 10-12 ਮਿੰਟ ਬੰਦ ਕਰੀ ਨੂੰ।
ਚੱਲ ਜੇ 10 ਮਿੰਟ ਹੋਏ, ਇੱਧਰ ਨਿਕਲ ਗਿਆ ਪਾਣੀ।
ਚਲੋ ਜੀ, ਹੁਣ ਅਸੀਂ ਮੋਟਰਸਾਈਕਲ ਕੋਲੇ ਆ ਗਏ ਆਂ ਤੇ ਹੁਣ ਅਸੀਂ ਜਾ ਰਹੇ ਆਂ ਬਸ ਘਰ ਨੂੰ ਵਾਪਸ। ਪਾਣੀ ਪੂਣੀ ਲਾਤਾ, ਸਾਰਾ ਕੰਮ ਨਿਬੇੜਤਾ। ਤੇ ਚੱਲ ਬਈ ਕਰ ਸਟਾਰਟ, ਹੁਣ ਚੱਲੀਏ ਆਪਾਂ। ਇੱਧਰ ਇੱਟਾਂ ਵਾਲੀ ਫੈਕਟਰੀ ਵੀ ਹੈ, ਇੱਟਾਂ ਵੀ ਨਿਕਲੀ ਜਾਂਦੀਆਂ ਦੇਖੋ। ਜੇ ਕਿਸੇ ਨੇ ਇੱਟ ਲੈਣੀ ਹੋਵੇ ਤਾਂ ਤੁਹਾਨੂੰ ਨੰਬਰ ਦੇ ਦਾਂਗੇ, ਸੰਪਰਕ ਕਰ ਲਿਓ ਇਹਨਾਂ ਨਾਲ। ਇੱਧਰ ਇੱਟ ਹੀ ਇੱਟ ਪਈ ਆ ਦੇਖੋ, ਬਣੀ ਹੋਈ ਹੈ।
ਇਹਦੀ ਫੋਟੋ ਦੇ।
ਤੇ ਇੱਧਰ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ, ਨੰਬਰ ਵੀ ਹੈ ਉੱਪਰ ਦਿੱਤੇ ਹੋਏ, ਇਹਨਾਂ ਤੇ ਕੰਟੈਕਟ ਕਰ ਸਕਦੇ ਹੋ ਤੁਸੀਂ ਜੇ ਤੁਸੀਂ ਇੱਟ ਲੈਣੀ ਹੈ।